ਜਸਨੇ ਥੋੜਾ ਜਿਹਾ ਕੰਮ ਵੱਧ ਹੋਇਆ ਪਿਆ। ਦੁਕਾਨ ਹੀ ਭੁੱਲੀ ਫਿਰਦੀ ਆ ਡਾਕਟਰ ਰਾਮ ਜੀ ਦੀ। ਰਾਮ ਕੀ ਆਉਣਾ ਤੁਹਾਨੂੰ? ਕਿਹੜਾ ਪਿੰਡ ਆ ਬਾਈ? ਫੂਰ ਵਾਲਾ। ਗੱਡੀ ਬਾਈ ਉਹਨਾਂ ਦੀ ਜਮਾਂ ਹੀ ਨੁਕਸਾਨੀ ਗਈ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ। ਮੰਗਲਵਾਰ ਨੂੰ ਬਾਹਲਾ ਇਕੱਠ ਹੁੰਦਾ ਇੱਥੇ।
ਮਾਈ ਰਾਣੀ ਠੰਡਾ ਝੂਲਿਆਂ ਵਾਲੀ।
ਝੂਲਿਆਂ ਵਾਲੀ ਨਹੀਂ, ਜੋਤਾਂ ਵਾਲੀ।
ਠੰਡਾ ਜੋ।
ਇਹ ਤਾਂ ਬਈ ਜਮਾਂ ਨਹੀਂ ਖੜਾ ਛੱਡਦੀ ਰੈਡੀ, ਬਾਹਲਾ ਫੋਨ ਦੇਖਦੀ ਆ ਬਈ।
ਟਰਾ
ਉਹ ਤਾਂ ਚਲੋ ਕੋਈ ਨਾ।
ਫੀਮ ਤਾਂ ਨਹੀਂ ਖਾਣੀ?
ਹਾਏ ਹਵਾ ਨਾ ਪੈਣ ਦੇ।
ਦੱਸ ਦੇ ਜੇ ਖਾਣੀ ਆ ਤਾਂ ਮੈਂ ਕੱਢ ਦਿੰਦੇ ਆ।
ਅਸੀਂ ਉਹ ਨਹੀਂ ਖਾਣਾ, ਫੜਦਾ ਨਹੀਂ ਹੁੰਦਾ ਕੋਲ ਬਸ।
ਹੋਰ ਤੋੜਨੀ ਹੈ ਕਿ ਇੱਕ ਬਹੁਤ ਆ?
ਬਸ ਇੱਥੇ ਬਹੁਤ, ਇੱਥੇ ਬਹੁਤ ਆ।
ਸਮਾਰ ਕੇ ਐਂ ਕਵਰ ਕਰ ਲਾ ਆਪਦੇ ਆਪ ਨੂੰ। ਚੱਲ ਸੋਹਣ, ਚੁੰਨੀ ਲੈ ਲਾ ਕੋਈ, ਚੱਲ ਗਏ ਕਰਾਂ। 1 ਵੱਜ ਗਿਆ ਯਾਰ, ਲੇਟ ਬਹੁਤ ਆ। ਨਿਕਲਦੇ ਨੇ ਤੁਸੀਂ ਘਰੋਂ ਹੀ ਨੀ ਨਿਕਲਦੇ। ਚੱਲ ਜਾਨੇ। ਬੋਤਲਾਂ ਦੇ ਦੇ ਮੰਮੀ, ਪਾਣੀ ਲੈ ਕੇ ਆਈਏ, ਇੱਕ ਜਲ ਕਰਾ ਕੇ ਲੈ ਕੇ ਆਉਣਾ।
ਇੱਕ ਬੋਤਲ ਹੈਗੀ ਆ, ਉਹ ਸਮਾਨ ਲੈ ਜੂ ਇਹਦੀ।
ਬਾ ਠੀਕ ਆ, ਚਲੋ ਕੰਮੇ ਭਣੇ ਨੂੰ ਵੀ ਚੱਕਣਾ ਆਪਾਂ। ਪਰ ਐਸਾ ਨੂੰ ਕਹਿੰਦੇ ਆ ਬਾਈ ਮਾੜਾ ਗਾਂਹ ਨੂੰ ਕਰ ਲਓ। ਉਸਤਾਦ ਜੀ, ਥੋੜੀ ਜੀ ਰੈਡੀ ਕਰ ਲਓ, ਆ ਗੱਡੀ ਕੱਢਣੀ ਆ ਆਪਾਂ। ਕੱਪੜੇ ਤਾਂ ਕਰੀ ਜਾਂਦਾ ਬਸ। ਥੋੜੇ ਕਿ ਰਹਿ, ਕਿੰਨੇ ਕੁ ਰਹਿ ਗਏ ਬਾਈ? ਆ ਪਏ ਆ ਹਜੇ, ਥੋੜੇ ਕਿੱਥੇ ਆ? ਕਰਮਜੀਤ ਕੰਮ ਨੂੰ ਵੀ ਬਾਲ ਗਏ ਨਾਲ ਹੁਣ। ਐ ਆ ਪੀਤਾ ਕੀ ਖਾਈ ਜਾਂਦਾ ਕਣ?
ਨਾ।
ਓਏ ਐ ਭੱਜ ਗਿਆ, ਭੱਜ ਗਿਆ, ਭੱਜ ਗਿਆ। ਐ ਫੁੱਲਾਂ ਵਾਲਾ ਪਾਈ ਫਿਰਦੀ ਆ ਤਾਂ ਅੱਜ।
ਤਿਆਰ ਹੁੰਦੀ ਆ ਭੈਣ।
ਹੈ?
ਤਿਆਰ ਹੋ ਰਹੀ ਆ ਭੈਣ।
ਉਹ ਕਾ ਹਾਰ ਸ਼ਿੰਗਾਰ ਨਹੀਂ ਲਾਈਦਾ ਹੁੰਦਾ ਮਾਤਾ ਰਾਣੀ ਚ।
ਆ ਗਏ, ਆ ਗਏ।
ਆ ਗਈ ਦੇਖੀ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ।
ਭੈਣੇ ਸਤਿ ਸ਼੍ਰੀ ਅਕਾਲ।
ਅੱਜ ਕਾਰੇ ਪਤਾ ਹੀ ਦੇਣਾ ਕੰਜਰ।
ਆਜੋ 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 ਕਰਾਂ, ਲੇਟ ਬਹੁਤ ਆ ਯਾਰ। ਤੁਸੀਂ ਹੋਰ ਵੀ ਕਿਤੇ ਜਾਣਾ ਵਾ ਇਸ ਤੋਂ ਬਾਅਦ? ਕਹਿੰਦਾ ਹੋਰ ਕਿਤੇ ਜਾਣਾ ਤੁਹਾਨੂੰ ਮੈਂ। ਉਹ ਬਾਈ ਕਹਿੰਦਾ ਮੈਨੂੰ ਪਤਾ ਤੁਸੀਂ ਕਿਤੇ ਹੋਰ ਵੀ ਜਾਣਾ ਇਹ ਤੋਂ ਬਾਅਦ। ਕਹਿੰਦਾ 2 ਵਜੇ। ਉਹ ਕਹਿੰਦਾ ਡਾਕਟਰੀ 3 ਵਜੇ ਤੱਕ ਬਹਿੰਦਾ ਰਾਮ ਜੀ।
2 ਵਜੇ ਤੱਕ।
2 ਵਜੇ ਤੱਕ?
2 ਫਿਰ 4 ਵਜੇ।
ਫਿਰ ਪਹਿਲਾਂ ਜਗਰਾਉਂ ਤੋਂ ਦਵਾਈ ਲੈ ਲਓ।
ਲੈ ਦਵਾਈ ਲਿਆਓ।
ਹੈਂ?
ਹਾਂ।
ਫਿਰ ਥੌਲਾ ਨਾ ਲੇਟ ਹੋ ਜਾ ਤੁਹਾਡਾ।
ਤੇ ਥੋੜਾ ਤਾਂ ਪਈ ਜਾਣਾ ਕੋਈ ਨਾ।
ਥੋੜਾ ਜਿਹਾ ਤਾਂ 6 ਵਜੇ ਤੱਕ ਦਾ ਟਾਈਮ।
ਦਵਾਈ ਲੈ ਕੇ ਆਪਾਂ ਉੱਧਰ ਹੀ ਜਾ ਵੜਾਂਗੇ।
ਅੱਜ ਗ੍ਰਾਮ ਹੋਰ ਨਹੀਂ ਸਮਾਨ ਲੈਣਾ ਹੈਗਾ, ਥੋੜਾ ਪਵਾ ਲਓ ਯਾਰ। ਜੇ ਕਿੰਨੇ ਵਜੇ ਨੂੰ ਲੈਣਾ?
ਜਗਰਾਵਾਂ ਤੋਂ ਹੋਰ ਕੀ ਲੈਣਾ?
ਮੈਂ ਦਵਾਈ ਲੈਣੀ।
ਕੋਈ ਜੂਸਰ ਨਹੀਂ ਲੈਣਾ?
ਹਾਂ, ਮੈਂ ਤਾਂ ਜੂਸਰ ਹੀ ਲੈਣਾ।
ਫਿਰ ਉਹੀ ਤਾਂ ਗੱਲ।
ਚਲ ਕੋਈ ਨਾ, ਮੀਨੀ ਤਾਂ ਇੰਦਰ 6 ਵਜੇ ਤੱਕ ਬਾਬਾ ਪਾਉਂਦਾ, ਫਿਰ ਜਦੋਂ ਡਾਕਟਰ ਨਿਕਲ ਗਿਆ।
2 ਵਜੇ ਤੋਂ ਫਿਰ 4 ਵਜੇ ਤੱਕ ਆਊਗਾ।
ਡਾਕਟਰ ਤੋਂ ਐਂ ਕਰਦੇ ਆ,
ਰਾਮ ਜੀ ਕਿੰਨੇ ਵਜੇ ਤੱਕ ਆ ਭੈਣੇ?
ਫਿਰ 4 ਵਜੇ। 2 ਵਜੇ ਤੱਕ ਆ। ਕੋਈ ਉਹ ਵੀ ਗਾਲ ਵਾਲਾ ਵੀ 2 ਵਜੇ ਤੱਕ ਹੀ ਆ, ਉਹਨੂੰ ਵੀ 4 ਵਜੇ ਆਉਣਾ।
ਨਹੀਂ ਨਹੀਂ, ਉਹ ਤਾਂ ਹੈਗਾ ਵਾ।
ਫਿਰ ਐਂ ਕਰਦੇ ਆ ਯਾਰ, ਪਹਿਲਾਂ ਮੀਨੀਏ ਚੱਲਦੇ ਆ ਟਿਕਟ ਕਾਨ, ਉਦੋਂ ਬਾਅਦ ਆਪਾਂ ਹੌਲੀ ਹੌਲੀ ਸ਼ਹਿਰ ਜਾਵਾਂਗੇ, ਉਦੋਂ ਨੂੰ 4
ਹਾਂ ਹਾਂ
ਉਹੀ ਤਾਂ ਹੈਗਾ, 4 ਵੱਜ ਜਾਣਗੇ।
ਵੱਜ ਜਾਣੇ ਆ ਬਸ।
ਹਾਂ, 4।
ਅੱਛਾ, 4 ਵਜੇ ਡਾਕਟਰ ਆ ਜਾਊ, ਫੇਰ ਤਾਂ ਠੀਕ ਆ।
ਹਾਂ, ਫਿਰ 4 ਵਜੇ ਆਊਗਾ। ਫਿਰ
ਉਧਰੋਂ ਗਾਹ
ਲੰਚ ਟਾਈਮ,
4 ਵਜੇ ਆਊ।
ਲੰਚ ਟਾਈਮ ਹੋ ਗਿਆ ਡਾਕਟਰ ਦਾ।
ਲੰਚ ਟਾਈਮ ਤੋਂ ਉਹ ਤਾਂ ਚਲੋ ਕੋਈ ਨਾ।
ਹਾਂ, ਡਾਕਟਰ ਲੰਚ ਟਾਈਮ। ਹਾਂ।
ਫੀਮ ਤਾਂ ਨਹੀਂ ਖਾਣੀ?
ਹਾਏ ਰੌਲਾ ਨਾ ਪਾਇਆ ਕਰੋ, ਮੈਨੂੰ ਅਸੀਂ ਤੂੰ ਹੀ ਖਾਣਾ ਖੜਦਾ ਨਹੀਂ ਹੁੰਦਾ ਕੋਲ ਮੈਂ ਵੀ ਕਿੱਦਾਂ ਫੋਨ ਮਾਰ ਕੇ
ਦੱਸ ਦੇ ਜੇ ਖਾਣੀ ਆ ਤਾਂ ਕੱਢ ਦਿੰਦੇ ਆ। ਆਹਾ, ਆ ਲੈ, ਆਹ ਕੱਟੜ ਕਾਲੀ ਲੱਗਦਾ ਤੁਹਾਡੇ ਪਿੰਡ ਬਈ। ਉਹਦੀ ਭੈਣ ਦੀ ਆ, ਘਰ ਵਾਲਿਆਂ ਨੇ ਕਬਜ਼ੇ ਲਾਏ ਨਹੀਂ ਓਏ।
ਮੇਰਾ ਨਾਨਾ
ਹਾਂ ਭੈਣੇ, ਓ
ਨਹੀਂ ਐਵੇਂ ਅਗਲਾ ਨਾ ਕਹੇ ਉਹ ਸੁਮਨ ਬਹੁਤ ਉਹ ਕਰਦਾ, ਇਹ ਮੈਨੂੰ ਖੱਜਲ ਕਰਦਾ ਇਹ।
ਐਵੇਂ ਬਸ ਅੜਦੇ ਨੀ।
ਓਏ ਹਾਏ ਹਾਏ,
ਹਾਏ
ਮੇਰਾ ਨਾਨਾ ਵੀ ਕੱਟੜ ਕਾਲੀ ਹੁੰਦਾ ਸੀ ਦੇਖ ਲਓ।
ਗੱਡੀ ਲੱਗ ਜੂ। ਅੱਛਾ, ਉਹ ਪਹਿਲੇ ਬਜ਼ੁਰਗ ਹੁੰਦੇ ਸੀ
ਹਾਂ, ਔਰ ਸੁਰਪੁਰਾ ਵੀ ਕੱਟੜ ਕਰ ਲੋ ਕੋਈ ਆ।
ਦਾਦਾ ਹੁਣ ਅਸੀਂ।
ਨਾ ਨਾਨੇ ਦਾ ਤੇ ਉਹਨੇ ਸਾਰੇ ਕੱਟੜ ਕਰ ਲਈ ਹੁੰਦੇ ਸੀ ਆਪਣੇ।
ਪਹਿਲਾਂ ਯਾਰ, ਲੋਕ ਹੁੰਦੇ ਸੀ ਕਾਲੀ ਕੱਟੜ, ਹੁਣ ਤਾਂ ਕੰਮ ਖਰਾਬ ਹੋ ਗਿਆ।
ਹੁਣ ਨਹੀਂ ਆਇਆ ਕੋਈ, ਹੁਣ ਤਾਂ ਸਾਰੇ ਰਲ ਕੇ ਜੇ ਕਾਂਗਰਸ ਵਾਲੇ ਅਕਾਲੀਆਂ ਜਾ ਵੜਦੇ, ਅਕਾਲੀਆਂ ਵਾਲੇ ਕਾਂਗਰਸ ਜਾ ਵੜਦੇ ਆ।
ਸਹੀ ਗੱਲ ਆ।
ਸਹੀ ਗੱਲ ਆ।
ਹੁਣ ਨਹੀਂ ਆਇਆ ਕਈ ਮਾਂਜ ਐਸਾ ਕਿਸੇ ਨਹੀਂ ਹੁੰਦੇ।
ਤੁਸੀਂ ਕਿੱਧਰ ਜਾ ਗਏ ਤੁਸੀਂ?
ਹਾਂ,
ਵਾਹ ਠੀਕ।
ਬਾਈ ਨੇ ਨਹੀਂ ਜਾਣਾ ਸੀ ਭੈਣੇ?
ਬਾਈ ਤਾਂ ਪਵਾ ਵੀ ਲਿਆ ਤਾਂ ਟੱਪਦਾ ਬਾਈ।
ਕਿੱਥੋਂ?
ਫਿਰ ਤੂੰ ਨਾਲ ਹੀ ਜਾ ਵੜਾਂ ਦੀ ਬਾਈ ਦੇ।
ਇਹ ਘਰੇ ਹੈ ਨੀ ਕੋਈ ਦਾਣੇ ਵਾਲੇ ਆ ਗਏ ਮਗਰੋਂ।
ਨਹੀਂ, ਬਾਈ ਕਿੱਥੋਂ ਪਵਾਇਆ ਆ?
ਅੱਛਾ,
ਮੀਨਾਂ ਦਾ ਤਾਂ 9 ਵਜੇ ਭੱਜ ਗਿਆ ਮੋਟਰਸਾਈਕਲ ਚੱਕ ਕੇ।
ਤੂੰ ਉਦਣ ਵੀ ਤੁਸੀਂ ਦਵਾਈ ਲੈਣ ਕੱਲ ਹੀ ਭੱਜ ਗਏ, ਤੁਹਾਨੂੰ ਘਰ ਹੀ ਲੈ ਕੇ ਜਾਉ।
ਮੈਂ ਥੋੜਾ ਕਹਿ ਕੱਲੀ ਗਈ, ਮੈਂ ਕਿਹਾ ਮੈਂ ਜਾਣਾ ਜਾਣਾ, ਘਰੇ ਹੈ ਨਹੀਂ ਕੋਈ।
ਹਾਂ
ਤੁਹਾਨੂੰ ਉਦਣ ਵਿੰਦਰ ਨੇ ਕਿਹਾ ਸੀ ਮੈਂ ਲੈ ਜਾਊਂਗਾ।
ਨਹੀਂ ਤੇਰੇ ਲੈ ਟੱਪਦਾ ਬੜਕਦਾ ਪਤਾ ਕਿੰਨਾ ਵਾ।
ਲੈ ਵਾਹ ਲਿਆ ਕਰ ਫਿਰ ਕੈਂਚੀ ਲਾ ਕੇ।
ਮੈਂ ਜਾਣਿਆ ਆਹ ਤੇ ਸੂਆ ਆ ਗਿਆ ਹਨਾ।
ਮੈਂ ਹੱਥ ਨਾਲ ਬਾਈ ਨੂੰ ਹੋ ਜਾ।
ਨਹੀਂ ਨਹੀਂ, ਮੈਂ ਹੱਥ ਨੀ ਲਾਉਂਦੀ ਨੀ।
ਬਾਈ ਬਾਈ ਤਾਈ।
ਕਿਉਂ, ਸੂਏ ਨੂੰ ਕੀ ਹੋ ਜਾਂਦਾ?
ਇਹ ਆਹ ਦੇ ਪਤਾਸੇ ਤਾਰ ਕੇ ਚੱਲ ਪਰਵਾਹ ਕਰਦੇ ਮਾਈ ਰਾਣੀ ਦੇ। ਲੈ ਫੜ।
ਮੁੜਦੇ ਹੋਏ ਕਰ ਦਾਂਗੇ।
ਨਹੀਂ ਨਹੀਂ, ਹੁਣ ਜਾਂਦਾ ਹੀ ਕਰ ਜਾ।
ਨਹੀਂ ਨਹੀਂ, ਕਰ ਦੇਣ ਦੋ।
ਲੈ ਫੜ।
ਪਾਣ ਕੋਈ ਹੈ ਨਹੀਂ ਸੂਏ ਚ ਤਾਂ। ਲੈ ਉਹ ਲੈ, ਸੂਆ ਤਾਂ ਫੁੱਲ ਆ।
ਮੈਂ ਕਹਾ ਚੱਲਦਾ ਵਾ। ਇੱਥੇ ਹੀ ਖੜਾ ਲਾ ਮਾੜਾ ਜਿਹਾ, ਇੱਥੇ ਲੈ ਫੜ।
ਜਸ਼ਨ ਇੱਧਰ ਪਾ ਦੇ।
7 ਵਜੇ ਸੁਬਾਹ ਰਾਤੋਂ ਦੀ ਮਾਈ ਰਾਣੀ।
ਤੂੰ ਸੁਭਾਅ।
ਨਹੀਂ ਨਹੀਂ, ਇਹਨੇ ਆਪੇ ਹੀ ਧੋਣੇ।
ਸਵਾ ਦੇ ਭੈਣੇ ਤੂੰ। ਬਾਈ ਨੂੰ ਐਂ ਹੁੰਦਾ ਵੀ ਟਾਈਮ ਨਾਲ ਜਾ ਕੇ ਮੁੜ ਆਈਏ, ਇੰਦਰ ਨੇ ਤਾਂ ਨਿਕਲਣਾ ਨਹੀਂ ਸਵੇਰੇ।
ਹਾਂ,
ਚੱਲ,
ਇਹ ਠੰਡੀਆਂ ਜੋਤਾਂ ਨੂੰ ਆਰਾਮ ਕਰੀ।
ਇੱਕ ਤਾਂ ਸਾਰਾ ਤਿਆਰ ਤੂੰ ਦੱਸ ਦਿੰਦੇ।
ਹਾਂ, ਫਿਰ ਆਓ, ਫਿਰ ਦੱਸਣਾ ਹੀ ਆ।
ਇਤਿਹਾਸ ਤਾਂ ਹੁਣ ਪਤਾ ਹੀ ਆ ਕੰਮ ਇਹਨੂੰ।
ਹਾਂ ਵੀ ਪਤਾ ਹੋਣਾ ਚਾਹੀਦਾ ਹੀ ਆ, ਮਾਈ ਰਾਣੀ ਠੰਡੀਆਂ ਝੂਲਿਆਂ ਵਾਲੇ ਦੇ।
ਝੂਲਿਆਂ ਵਾਲੀ ਨਹੀਂ, ਜੋਤਾਂ ਵਾਲੀ।
ਠੰਡੇ ਜੋਤਾਂ ਵਾਲੇ ਝੂਲੇ ਵਾਲੇ ਝੂਲੇ ਝੂਲ ਹੋਈ ਆ ਮਾਈ, ਕੋਈ ਨਾ।
ਠੰਡੇ ਝੂਲਿਆਂ ਵਾਲੀ ਕਹਿੰਦੀ, ਠੰਡੀਆਂ ਜੋਤਾਂ, ਠੰਡੀਆਂ ਜੋਤਾਂ ਵਾਲੀ ਮਾਤਾ ਰਾਣੀ ਆ।
ਚੰਗਾ ਰਾਮ ਇਹਨੇ ਹੁਣ ਆਈ ਪਾ ਲੈਣੇ ਦੇ ਵਿੱਚ। ਠੰਡੇ ਜੋਤਾਂ ਵਾਲੇ ਮਾਈ ਰਾਣੀਏ ਮਿਹਰ ਕਰੀ।
ਮਿਹਰ ਕਰੀ ਸਾਰਿਆਂ ਦੀ, ਸਹੀ ਗੱਲ ਆ ਭਾਈ।
ਹਾਸਾ ਨਹੀਂ ਕਰ ਜਾਂਦਾ, ਮਜ਼ਾਕ ਨਹੀਂ ਕਰੀ ਜਾਂਦਾ ਐਵੇਂ।
ਨਹੀਂ, ਮਜ਼ਾਕ ਕੋਈ ਨਹੀਂ ਕਰਦਾ, ਮਜ਼ਾਕ ਕਾਹਨੂੰ ਕਰਨਾ?
ਹਾਂ, ਮਾਈ ਰਾਣੀਏ ਬਸ ਠੰਡੀਆਂ ਜੋਤਾਂ ਵਾਲੀ
ਇਹ ਮਜ਼ਾਕ ਵਾਲੀ ਗੱਲ ਥੋੜੋ ਆ, ਜਿਹਦੇ ਹੁੰਦਾ ਉਹਨੂੰ ਹੀ ਪਤਾ ਹੁੰਦਾ ਵੀ ਕਿੰਨੀ ਤਕਲੀਫ ਆ। ਅੱਜ ਅਸਨਾ ਦੇਖ ਲਾ, ਭਰਿਆ ਪਿਆ ਵਿਚਾਰਾ, ਆ ਵੀ ਭਰੀ ਪਈ ਸੀ, ਹੁਣ ਤਾਂ ਮੋੜ ਆ।
ਆਰਾਮ ਕਰੀ ਬਸ।
ਇਹਨੂੰ ਤਾਂ ਐਵੇਂ ਕਹਿ ਦਈਏ, ਇਹਨੂੰ ਪਹਿਲੇ ਥੋਲੇ ਨਾ ਹੋ ਗਿਆ ਉਸ ਤੋਂ ਬਾਅਦ, ਉਦੋਂ ਬਾਅਦ ਪਰ ਅਸੀਂ ਪਿੰਡੋਂ ਵੀ ਤਿੰਨ ਪਵਾਏ ਆ ਨਾ।
ਵਾਇਆ
ਪਰ ਮੰਮੀ ਨੇ ਵਿਚਾਰੀ ਨੇ ਬਹੁਤ ਕੀਤਾ।
ਇੱਥੋਂ ਦਾ ਥੋੜਾ ਵਧੀਆ ਮਾਈ ਰਾਣੀ ਦਾ ਇੱਥੇ ਆ।
ਹਾਂ, ਆਹੋ, ਮੀਨੀਆਂ ਦਾ ਥੋੜਾ ਵਧ ਗਿਆ। ਮੀਨੀਆਂ ਤੋਂ ਇੱਕ ਪਵਾ ਕੇ ਕਹਿਣ ਦਾ ਭਾਵ ਆ ਵੀ ਤਿੰਨ ਪਿੰਡੋਂ ਪਵਾ ਲਿਓ।
ਹਾਂ, ਇਹ ਵੀ ਆ ਬਸ। ਹਾਂ ਹਾਂ,
ਤੁਹਾਡੇ ਪਾਉਂਦੇ ਆ ਪਿੰਡੋਂ ਪਵਾ ਲਿਓ, ਨਹੀਂ ਭੰਮੀਪੁਰੋਂ ਪਵਾ ਆਇਓ।
ਮੰਮੀ ਪਰੇ ਪਵਾਵਾਂਗੇ।
ਹਾਂ,
ਇਹ ਇੱਥੇ ਨਿੰਮ ਦੀ ਟਾਹਣੀ ਲੈ ਉੱਥੇ ਹੈਗੀ ਨਿੰਮ?
ਇਹਨੂੰ ਨਾ
ਆਪਣੇ ਮਾਈ
ਨਹੀਂ, ਇੱਥੇ ਮਾਈ ਰਾਣੀ ਦੇ ਉੱਥੇ
ਆਪਣੇ ਘਰੇ ਲੱਗੀ ਸੀ।
ਰਾਣੀ ਦੇ ਤਾਂ ਪਤਾ ਨਹੀਂ ਵੀ, ਆਪਣੇ ਤਾਂ ਉਧਰ ਹੈਗੀ ਆ ਚਰਨੋਂ ਮਾਸੀ ਕੇ।
ਵੇ ਨਿੰਮ ਲੈ ਕੇ ਆਉਣੀ ਸੀ। ਉਹ ਕਹਿੰਦਾ ਟਾਲੀ ਉਹ ਕਰ ਦਿੰਦਾ ਵਾ, ਉਹ ਕਹਿੰਦਾ ਵੀ ਉੱਥੇ ਕੋਠੇ ਤੇ ਉਹ ਕਹਿੰਦੇ।
ਰਾਹ ਚੋਂ ਲੱਭ ਲਾਂਗੇ।
ਪਰ ਮੰਮੀ ਨੇ ਤਾਂ ਨਾ ਮੇਰੀ ਝੋਲ ਡਾਲੀ ਆਹ ਭੈਣੇ, ਝੋਲ ਡਾਲੀ ਮੰਮੀ ਨੇ ਤਾਂ ਘਰੇ ਮੇਰੇ ਨਿੰਮ ਸਵਾ ਕੇ ਕੋਠੇ ਤੇ ਰੱਖਿਆ ਹੁੰਦੀ ਸੀ।
ਹਾਂ ਹਾਂ, ਕੋਠੇ ਤੇ ਰੱਖਿਆ ਹੁੰਦੀ ਸੀ। ਇਹ ਬਾਬਾ ਵੀ ਦੇ ਦਿੰਦਾ ਵਾ, ਜੇ ਆਪਾਂ ਕਹਿ ਦਈਏ ਨਾ ਇਹ ਸਵਾਲ ਉਹ ਕਹਿੰਦੇ ਜਿਵੇਂ ਜਿਵੇਂ ਸੁੱਕਦੀ ਨਿੰਮ ਉਵੇਂ ਉਵੇਂ ਆਰਾਮ ਆ ਜਾਂਦਾ।
ਮੰਮੀ ਨੇ ਤਾਂ ਕਿਸੇ ਨੂੰ ਅੰਦਰ ਨਹੀਂ ਵਾੜਿਆ 5-6 ਦਿਨ।
ਮਾੜਾ ਬੰਦ ਚੱਲਣਾ ਗੱਲ ਆ।
ਮੰਮੀ ਨੇ ਵੀ ਬਹੁਤ ਇਹਦਾ ਖਿਆਲ ਰੱਖਿਆ।
ਮੰਮੀ ਨੇ ਬਹੁਤ ਕੇਅਰ ਕੀਤੀ ਹੈ ਵਿਚਾਰੀ ਨੇ ਤਾਂ, ਮੈਨੂੰ ਕਮਰੇ ਚੋਂ ਜਮਾ ਨਹੀਂ ਨਿਕਲਣ ਦਿੰਦੀ ਸੀ।
ਹੂੰ, ਬਸ ਆਉਣੇ ਆ ਜਮਾ।
ਜਿਹੜੀ ਚੀਜ਼ ਖਾਣੀ ਆ ਉਹਨੇ ਕਹਿਣਾ ਮੈਨੂੰ ਇੱਥੇ ਹੀ ਦੱਸ ਦੇ, ਮੈਂ ਇੱਥੇ ਹੀ ਫੜਾ ਦੂੰ ਕੋਈ।
ਸਹੀ ਗੱਲ ਆ।
ਹਾਂ,
ਵੀ ਹਵਾ ਨਹੀਂ ਲਵਾਉਣੀ ਜਮਾ ਵੀ।
ਉਹੀ ਹੈਗਾ ਵਾ।
ਮੇਰੇ ਮੋੜ ਵੀ ਦੂਜੇ ਦਿਨ ਹੀ ਪੈ ਗਏ ਕਿਉਂਕਿ ਮੰਮੀ ਕੜਾਈਆਂ, ਸੱਤ ਕੜਾਈਆਂ ਵੀ ਕਰਤੀਆਂ ਮੰਮੀ ਨੇ, ਤੇ ਕੱਚੀ ਲੱਸੀ ਵਾਰ ਕੇ ਮੰਮੀ ਤਾਂ ਮੈਨੂੰ ਸੁੱਤੀ ਮੈਨੂੰ 5 ਵਜੇ ਠਾ ਕੇ ਉਹਨੇ ਕੱਚੀ ਲੱਸੀ ਸਵਾ ਕੇ ਪਾ ਦਿੰਦੇ ਸੀਗੇ।
ਮੈਂ ਤਾਂ ਕੋਲੇ ਤਾਂ ਪਾਉਣੀ ਆਪ ਕੱਚੀ ਲੱਸੀ ਬਾਹਰ ਰੱਖਦੀ ਆ ਸਰਾਣੇ।
ਹਾਂ, ਮੰਮੀ ਵੀ ਪਾਉਂਦੀ ਸੀ। ਹੁਣ ਤਾਂ ਮੈਂ ਮਤਲਬ ਫਰਕ ਆ, ਹੁਣ ਮੈਨੂੰ ਆਇਆ ਹੁੰਦਾ, ਹੁਣ ਪੈ ਵੀ ਨਹੀਂ ਹੁੰਦਾ ਬਣੇ ਇੰਨਾ ਟਾਈਮ।
ਵਿਹਲੀ ਬੈਠਿਆ ਨਹੀਂ ਨਾ ਜਾਂਦਾ ਇਥੋਂ।
ਮੈਂ ਤਾਂ ਜੇ ਨਿਕਲਾਂ ਬਾਹਰ, ਉਹ ਮੰਮੀ ਵੀ ਚੱਲ ਅੰਦਰ, ਕੰਮ ਹੀ ਕਰਨਾ ਸਾਰੀ ਉਮਰ, ਚੱਲ ਅੰਦਰ।
ਸਹੀ ਗੱਲ ਆ, ਉਹ ਕਹਿੰਦੀ 4 ਦਿਨ ਰੈਸਟ ਲੈ ਲਾ, ਬਾਅਦ ਚੋਂ ਕੰਮ ਹੀ ਕਰਨਾ।
ਉਹਦਾ ਨਾ।
ਇੱਕ ਵਾਰੀ ਇਹ ਵਿਗੜ ਗਿਆ, ਬਹੁਤ ਔਖਾ ਕਰਦਾ।
ਇਹਦਾ ਲੋਟ ਨਹੀਂ ਆਉਂਦਾ ਭਾਈ ਇਹਦਾ।
ਮੈਂ ਤੈਨੂੰ ਕਿਹਾ ਸੀ, ਮੈਂ ਕਿਹਾ ਮੈਂ ਕੱਪੜੇ ਮਸ਼ੀਨ 'ਚ ਪਾ ਦਿੰਦੀ ਆ, ਕਹਿੰਦੇ ਨਹੀਂ ਵੀ ਨਾ ਝਣਕਦਿਆਂ ਦੇ ਮੂਹਰੇ ਆਉਣਾ ਤੂੰ।
ਨਾ ਗਿੱਲੇ ਵਾਲਾਂ ਦੇ।
ਹਾਂ।
ਮੈਂ ਤੈਨੂੰ ਕਿ ਮੁਸ਼ਕਪੂਰ ਬੰਦਾ।
ਮੁਸਕ ਕਪੂਰ ਦਾ ਤੇਲ ਲਾਉਂਦੇ ਹੁੰਦੇ ਆ ਇਹਦੇ ਵਿੱਚ ਨਾਰੀਅਲ।
ਇਹ ਤਾਂ ਲਾਉਂਦੇ, ਤੂੰ ਆਦੇ ਕੋਲੇ ਰੱਖ ਲੈ।
ਉਹ ਨਹੀਂ, ਮੇਰੇ ਤਾਂ ਧਾਗਾ ਮੰਨਦਾ ਹੀ ਆਪਣੇ ਪਿੰਡ ਵਾਲੇ ਪੰਡਤ ਨੇ।
ਵੀ ਮੇਰੀ ਗੱਲ ਰਜਿੰਦਰ ਜੀ, ਇਹਦਾ ਧਾਗਾ ਵਾਲਾ ਬੰਨਿਆ ਵਾ, ਜਿਹੜਾ ਮੁਸ਼ਕਪੂਰ ਹੁੰਦਾ ਨਾ, ਇਹ ਤਾਂ ਬੜਾ ਵਧੀਆ ਵਾ।
ਇੱਕ ਮੰਮੀ ਮੇਰੇ ਤੇਲ ਗਰਮ ਕਰਕੇ ਦੋ ਵਾਰੀ ਮਲਦੀ ਹੁੰਦੀ ਆ ਦੇਸੀ ਘਿਓ।
ਦੇਸੀ ਘਿਓ ਵਿੱਚ ਮੁਸ਼ਕਪੂਰ ਵਿੱਚ ਉਹ ਲਾਇਆ ਨਾ ਉਹਦੇ।
ਹੋਰ ਸੱਸ ਨੇ ਤਾਂ ਪੂਰੀ ਸੇਵਾ ਕੀਤੀ ਆ ਜੀ ਇਹਦੀ।
ਫਿਰ ਤਾਂ ਕੋਈ ਨਾ, ਜੇ ਸੱਸ ਦੀ ਕੋਈ ਸੱਸ ਦੀ ਸਾਂਭੂ ਕੋਈ।
ਹਾਂ, ਮਾਂ ਮਾਂ ਕਰਦੀ।
ਹੈ ਮਾਂ, ਸੱਸ ਮਾਂ।
ਹਾਂ।
ਸੱਸ ਮਾਂ ਨਹੀਂ, ਕੱਲੀ ਮਾਂ।
ਸਹੀ ਗੱਲ। ਮਾਂ ਮਾਂ ਬਈ ਹਾਂ। ਅੱਜ ਬੜਾ ਇਕੱਠ ਆ ਮਹਿੰਦੀ ਵਾਲਾ ਸਾਹਿਬ।
ਆਪਾਂ ਇੱਥੇ ਵੀ ਮੱਥਾ ਟੇਕਣ ਆਉਣਾ ਹਜੇ।
ਤੈਨੂੰ ਸਾਰਾ ਘਮਾਉਣਾ ਹਜੇ ਤਾਂ, ਗੁਰਦੁਆਰੇ ਸਾਹਿਬ ਘਮਾਉਣੇ ਆ। ਹਜੇ ਤਾਂ ਤੂੰ ਰੈਸਟ ਕਰ।
ਮਹੀਨੇ ਬਾਅਦ।
ਹਾਂ, ਹਜੇ ਤੂੰ ਕਰ।
ਜਿੰਨੇ ਚਿਰ ਮਾਈ ਆ ਨਾ, ਇਹ ਚ ਮੱਥਾ ਲੱਗਦਾ ਨਹੀਂ ਹੁੰਦਾ ਗੁਰਦੁਆਰੇ ਜਾਣ ਨੂੰ।
ਸਹੀ ਗੱਲ ਆ।
ਹਾਂ।
ਹਾਂ, ਅੱਜ ਤਾਂ ਊਂ ਇਕੱਠ ਬਹੁਤ ਆ ਬਈ।
ਇਹ ਤਾਂ ਨਿੱਤ ਹੀ ਹੁੰਦਾ ਇਕੱਠ।
ਨਹੀਂ, ਨਿੱਤ ਨਹੀਂ ਹੁੰਦਾ, ਅੱਜ ਦਿਨ ਅੱਜ ਮੱਸਿਆ।
ਮੱਸਿਆ ਵਾ, ਹਾਂ ਭਾਈ।
ਵਾਹਿਗੁਰੂ ਬਾਬਾ ਜੀ।
ਮੰਮੀ ਵੀ ਆਪਣੀ ਗਈ ਸੀ ਨਹਾਉਣ।
ਕਿਰਪਾ।
ਵਾਧਾ ਭਲਾ ਕਰੇ।
ਵਾਹਿਗੁਰੂ। ਮੱਸਿਆ ਕਰਕੇ ਵੱਧ ਰਸ਼ ਆ ਗਿਆ। ਉਹ ਨਿੰਮ ਹੀ ਆ, ਤਾਂ ਹੀ ਤਾਂ ਮੈਂ ਰੋਕੀ ਆ।
ਦਾ ਕੀ ਫਰਕ ਆ?
ਡੇਕ ਦੇ ਪੱਤੇ ਹੋਰ ਆ। ਉਹ ਨਿੰਮ ਹੀ ਆ ਕਿ ਹੋਰ? ਹਾਂ, ਨਿੰਮ ਆ।
ਨਿੰਮ ਆ, ਨਿੰਮ ਆ।
ਇਹਦੇ ਤੋੜਾਂ ਪੱਤੇ ਕਿੰਨੇ ਕ?
ਟਾਹਣੀ ਤੋੜ।
ਟਾਹਣੀ ਤੋੜ ਲਓ ਪੂਰੀ।
ਦੋ ਟਾਹਣੀਆਂ।
ਪੂਰਾ ਡਾਲ ਹੀ ਤੋੜ ਲਓ ਥੱਲੇ।
ਲੈ, ਕੱਲ ਨੂੰ ਕਹਾਂਗੇ ਨਿੰਮ ਤੋੜ ਕੇ ਗੱਡੀ 'ਚ ਹੀ ਰੱਖ ਲੈ ਪੂਰੀ।
ਤੂੰ ਤਾਂ ਫਿਰ ਇੱਕ ਟਾਹਣੀ ਤੋੜਨੀ ਲੰਮੀ ਪਾਸੇ ਆ।
ਇੱਕ ਤੋੜ ਲਾ।
ਆ ਜਿਹੜੀ ਇੱਧਰ ਆ ਲੌਂਕਦੀ ਪਰੇ, ਆ ਜਿਹੜੀ ਪਰੇ ਲੌਂਕਦੀ ਆ, ਆਹ ਇਹ ਤੋੜ ਲੈ ਬਸ।
ਹੋਰ ਤੋੜਨੀ ਹੈ ਕਿ ਇੱਕ ਬਹੁਤ ਆ?
ਬਸ ਇੱਕ ਹੀ ਬਹੁਤ, ਇੱਕ ਹੀ ਬਹੁਤ ਆ।
ਦੋ ਤੋੜ ਲਓ।
ਅੱਛਾ, ਮਾਮੀ ਦੇ।
ਲੈ, ਇੱਕ ਤੂੰ ਹੱਥ 'ਚ ਲੈ ਕੇ ਬਹਿ ਜਾ।
ਹਾਂ।
ਇੱਕ ਜਸ਼ਨ ਦੇ ਦੇ।
ਨਾ।
ਪਹਿਲੇ ਦਿਨ ਵੀ ਇਹਨੂੰ ਬਹੁਤ ਔਖਾ ਟਕਾਇਆ, ਇਹ ਤਾਂ ਰੋਣੋਂ ਹੀ ਨਾ ਹਟੇ।
ਭੈਣੇ, ਮੇਰੇ ਕਦੇ ਨਿਕਲੀ ਨਹੀਂ ਸੀ ਏਦਾਂ।
ਇਹਨੇ ਵੀ ਦੇਖਿਆ।
ਨਾ ਮੈਂ ਕਦੇ ਦੇਖਿਆ ਸੀ ਏਦਾਂ। ਜਦੋਂ ਮੈਂ ਆ ਕੇ ਵਿਆਹ ਤੋਂ ਕੱਪੜੇ ਚੇਂਜ ਕੀਤੇ, ਮੇਕਅਪ ਉਤਾਰਿਆ, ਜਦੋਂ ਮੈਂ ਇੱਕਦਮ ਆਪਦੇ ਆਪ ਨੂੰ ਦੇਖਿਆ, ਮੈਂ ਡਰ ਗਈ ਵੀ ਆਹ ਕੀ ਹੋ ਗਿਆ।
ਇਹ ਤਾਂ ਰੋਣ ਹੀ ਲੱਗੀ।
ਜਦੋਂ ਮੈਨੂੰ ਵੀ
ਇਹਦਾ ਮਸਾਂ ਚੁੱਪ ਕਰਾਈ ਭਾਈ। ਇਹ ਹੋ ਅਸਲ ਵਿੱਚ ਜਿੱਦਣ ਵਿਆਹ ਤੇ ਗਏ ਆ, ਉਦਣ ਵੀ ਦਵਾਈ ਦਵਾ ਤੇ ਇਹਨੂੰ ਗਾਲ ਵਾਲੇ ਦੇ।
ਫਿਰ ਮੈਂ ਡੈਡੀ ਕੋਲੇ ਆ ਕੇ ਰੋਈ। ਡੈਡੀ ਕਹਿੰਦਾ ਤੂੰ ਰਾਤ ਹੀ ਉਤਰ ਆਉਣਾ ਸੀ। ਮੈਂ ਕਿਹਾ ਮੈਨੂੰ ਡਰ ਲੱਗੀ ਜਾਵੇ ਰਾਤ ਵੀ ਆਹ ਕੀ ਹੋ ਗਿਆ। ਉਹ ਫਿਰ ਲੋਸ਼ਨ ਦਿੱਤਾ ਸੀ ਕਿਸੇ ਡਾਕਟਰ ਨੇ, ਸਕਿਨ ਵਾਲੇ ਨੇ, ਉਹ ਲਾ ਲਿਆ ਕਰਾਂ ਘੰਟਾ ਕੁ ਮੇਰੇ ਉਹ ਜਸ਼ਨ ਕੈਲਾਮਾਈਨ।
ਅਟੈਕ ਉਹਦੇ ਨਾਲ ਖਾ
ਹਾਂ, ਉਹਨਾਂ ਨਾਲ ਖਾਜ ਹਟ। ਫਿਰ ਮੈਂ ਸਾਰਾ ਵਿਕੀਪੀਡੀਆ ਪੜਿਆ ਚਿਕਨ ਪੌਕਸ ਦਾ ਵੀ ਇਹ ਕੀ ਚੀਜ਼ ਆ, ਕਿੱਥੋਂ ਆ, ਕਿਹੜਾ ਵਾਇਰਸ ਆ, ਨੀਂਦ ਆਵੇ ਨਾ।
ਹਾਂ, ਇਹਨੂੰ ਵੀ ਦੇਖਿਆ, ਇਹਨੂੰ ਵੀ ਐਂ ਹੋਇਆ ਪਿਆ ਵਾ।
ਬਹੁਤ ਔਖੀ ਕੱਟੀ ਉਹ ਰਾਤ।
ਇਹ ਤਾਂ ਆਪ ਰੋਣ ਲੱਗ ਗਿਆ ਜਦੋਂ ਫੋਨ ਲਾਇਆ ਇਹਨੂੰ।
ਤੇ ਵੀ ਤੈਨੂੰ ਜਵਾਬ ਦਵਾਂਗਾ ਵੀ ਮੈਂ ਤਾਂ ਮਰ ਜੂ।
ਐਂ ਤਾਂ ਤੇਰੇ ਭੈਣੇ ਵੀਡੀਓ ਪਾਈ ਮੈਨੂੰ,
ਮੇਰਾ ਦਿਲ ਤੇ ਜਿਵੇਂ ਬੋਝ ਨਹੀਂ ਹੁੰਦਾ ਗਾ ਨਾ ਕੋਈ, ਜਿਵੇਂ ਮਾਈ ਦਾ ਹੁੰਦਾ ਹੀ ਆ ਕੁਝ ਵੀ ਆ, ਉਵੇਂ ਭਾਰੀ ਸੀਗਾ। ਜਦੋਂ ਉੱਥੋਂ ਤੁਰ ਪਏ ਫੇਰ ਮੈਨੂੰ ਸਹੀ ਜਿਹਾ ਹੋਇਆ ਵੀ ਉਦੋਂ ਹੌਸਲਾ ਜਿਹਾ ਹੋਇਆ ਮੈਨੂੰ ਵੀ ਹਾਂ ਹੁਣ ਠੀਕ ਆ।
ਕੀ ਵੀ ਇਹ ਤਾਂ ਰਾਤ ਨੇ ਬਹੁਤ ਔਖੀ ਲੰਘਾਈ, ਸਾਨੂੰ ਪਤਾ।
ਮੈਂ ਤਾਂ ਰੋਈ ਜਾਵਾਂ ਕਦੇ ਮੰਮੀ।
ਇੱਕ ਜਿੱਧਰ ਨੂੰ ਪਾਸਾ ਲਵੇ ਉਧਰ ਨੂੰ ਫੈਂਸਿੰਗ ਆ, ਉਹ ਫਿੱਸ ਜਾਇਆ ਕਰਨ, ਇਹ ਫਿਰ ਉਦੋਂ ਵੱਧ ਰੋ ਪਿਆ ਕਰੇ। ਇਹ ਤਾਂ ਬਹਿ ਕੇ ਰਾਤ ਕੱਟੀ ਪਹਿਲੀ ਐ ਤਾਂ, ਫਿਰ ਦੂਜੇ ਦਿਨ ਇਹਨੂੰ ਇੱਥੇ ਲਿਆਏ ਸਾਰੇ ਮੀਨਿੰਗ।
ਮੈਨੂੰ ਬਹੁਤ ਫਰਕ ਪਿਆ।
ਇੱਥੇ ਛੱਤ ਤੇ ਪੈ ਜਾਂਦਾ ਵੀ ਮਾਤਾ ਦੀ ਆ।
ਹਾਂ, ਸਹੀ ਗੱਲ।
ਪਹਿਲੇ ਦਿਨ ਤਾਂ ਨੀਂਦ ਵੀ ਨਾ ਆਈ ਮੈਨੂੰ।
ਬਾਅਦ ਚੋਂ ਪਹਿਲੇ ਦਿਨ ਤਾਂ ਇਹਦੇ ਗਲ ਚੋਂ ਹੀ ਨਾ ਥੱਲੇ ਜਾਵੇ ਕੋਈ ਚੀਜ਼।
ਮੈਨੂੰ 5 ਦਿਨ ਹੋ ਗਏ ਰੋਟੀ ਛੱਡੀ ਨੂੰ।
ਨਹੀਂ ਜਸ਼ਨੇ, ਲੱਸੀ ਲੁੱਸੀ ਨਾ ਥੋੜੀ ਜਿਹੀ ਜਾਂ ਠੰਡੀਆਂ ਚੀਜ਼ਾਂ, ਪਪੀਤਾ ਪਪੂਤਾ ਖਾਇਆ ਕਰ, ਇੱਕਦਮ ਨਾ ਛੱਡ।
ਮੰਗਲਵਾਰ ਨੂੰ ਬਾਹਲਾ ਇਕੱਠ ਹੁੰਦਾ ਇੱਥੇ।
ਹਰੇਕ ਦਿਨ ਹੀ ਹੁੰਦਾ।
ਮੰਗਲਵਾਰ ਨੂੰ ਬਾਹਲਾ ਹੁੰਦਾ। ਕਿਵੇਂ, ਕੀ ਹੋ ਗਿਆ ਸੀ? ਆਕੜੇ ਕਹਿੰਦਾ ਗੱਡੀ ਲੈ ਕੇ ਜਾਣੀ।
ਜਸ਼ਨ, ਉਹ ਤਾਰਾ ਆਕੜ ਗਿਆ।
ਕਹਿੰਦਾ ਮੈਂ ਤਾਂ ਗੱਡੀ ਲੈ ਕੇ ਜਾਣੀ, ਇਹਨੂੰ ਤਾਂ ਗੱਡੀ ਲੈ ਕੇ ਫੇਰ ਜਾਊਂਗਾ ਮੈਂ ਤਾਂ।
ਫੇਰ ਲੈ ਕੇ ਦਿੱਤੀ ਗੱਡੀ?
ਹੋਰ ਲੈ ਕੇ ਦਿੱਤੀ।
ਟਰੱਕ ਲੈ ਕੇ ਗਿਆ।
ਨਹੀਂ, ਉਹ ਤਾਂ ਆ ਵੀ ਦਸਾਂ ਦਸਾਂ ਦੀ ਆ ਜਾਂਦੀਆਂ ਸੀ।
ਨਹੀਂ ਨਹੀਂ, ਤਾਰਾ ਆਕੜ ਗਿਆ ਉਦਣ। ਮੇਰਾ 2000 ਦੇ ਖਿਡੌਣੇ ਲੈ ਕੇ ਗਿਆ ਇੱਥੋਂ ਜਾ ਕੇ ਤੋੜ ਕੇ। ਆਕੜ ਗਿਆ, ਆ ਵੀ ਨਾ, ਆ ਵੀ ਨਾ, ਆ ਵੀ ਨਾ।
ਨੈਣਾ, ਨੈਣਾ, ਮਾਮਾ, ਨੈਣਾ।
ਮਾਸੜ ਕੋਲੇ ਜਾਂਦਾ ਨਹੀਂ।
ਆ ਸੋਹਣੇ ਰਿਸ਼ਤੇਦਾਰ ਆ ਗਏ ਤੁਹਾਡੇ। ਆ ਜਾਓ ਬੇਟਾ, ਆ ਜਾਓ, ਆ ਜਾਓ, ਆ ਜਾਓ। ਹਾਂ, ਕੁੜੀ ਅੱਜ ਤਾਂ ਸਹੀ ਆ, ਅੱਜ ਸਹੀ ਆ, ਸਹੀ ਆ ਕੁੜੀ, ਅੱਜ ਸਹੀ ਆ। ਥੌਲਾ ਪਵਾ ਲਈਏ। ਕਿੱਧਰ ਗਿਆ ਜਸਨਾ? ਆਇਆ, ਆਇਆ ਜਸਨ। ਚਲੋ ਵੀ ਥੌਲਾ ਹੁਣ ਹੋ ਗਿਆ, ਹੁਣ ਜਾਣਾ ਡਾਕਟਰ ਦੇ। ਅਸੀਂ ਰਾਮ ਜੀ ਦੇ ਜਾਣਾ, ਅਸੀਂ ਗਾਲਾ ਵਾਲੇ ਦੇ ਜਾਣਾ।
ਹਾਂ।
ਚਲੋ।
ਸਾਰੇ ਨੂੰ ਇਹ ਜਿੰਨੇ
ਟਾਈਫਾਇਡ ਸਾਰਿਆਂ ਨੂੰ ਦੇਖ, ਪਹਿਲਾਂ ਮੰਨੇ ਨੂੰ ਹੋਇਆ, ਫਿਰ ਤਾਰੇ ਨੂੰ ਹੋਇਆ, ਫਿਰ ਸੋਮਨ ਨੂੰ ਹੋਇਆ, ਫਿਰ ਜਸਨੇ ਨੂੰ ਹੋਇਆ।
ਮੈਨੂੰ ਤਾਂ ਹੋਇਆ, ਮੇਰੀ ਆਦਤ ਸੀ, ਤਾਰਾ ਮੈਨੂੰ ਬਾਹਲਾ ਚੁੰਬੜਦਾ, ਉਹਨੇ ਸੌਣਾ ਵੀ।
ਗੱਲ ਸੀ।
ਆਈ ਜਸਨੇ ਤੋਂ ਬਾਅਦ ਹੋ ਗਿਆ ਚਰਨੇ ਬਾਈ ਨੂੰ, ਫਿਰ ਤੈਨੂੰ ਹੋ ਗਿਆ, ਫਿਰ ਨੀਟੂ ਬਾਈ ਨੂੰ ਹੋ ਗਿਆ, ਫਿਰ ਸਹੌਲੀ ਵਾਲੀ ਮੰਮੀ ਨੂੰ ਹੋ ਗਿਆ, ਸਾਰੇ ਜਾਣੇ ਨੂੰ।
ਹਾਂ। ਸੱਬੋ ਭੈਣੇ ਨੂੰ ਤਾਂ ਜਾਣ ਸਾਰ ਹੀ ਹੋ ਗਿਆ ਸੀ।
ਚਲੋ ਕੋਈ ਨਾ, ਉਹ ਫਰਕ ਪੈ ਜਾਣਾ, ਮਾਤਾ ਰਾਣੀ ਨੇ ਠੰਡੀਆਂ ਜੋਤਾਂ ਵਾਲੀ ਨੇ ਠੰਡ ਵਰਸਾ ਦੇਣੀ ਹੈ। ਡਾਕਟਰ ਗਾਲਬ ਵਾਲੇ ਦਵਾਈ ਲਿਆਈਏ, ਦਵਾ। ਇੱਥੋਂ ਪਾਣੀ ਭਰ ਲਓ ਪਹਿਲਾਂ, ਧੋ ਲਈ ਸਮਾਰ ਕੇ ਗਲਾਸ। 5 ਮਿੰਟ ਲੱਗਣਗੇ, ਕੋਈ ਨਾ, ਬਹਿ ਜਾਓ। ਦਵਾਈ ਜਾਣਾ ਜਸ਼ਨ ਨੂੰ ਲੈ ਕੇ ਰਾਮ ਜੀ ਡਾਕਟਰ ਦੇ, ਸੁਮਨ ਨੂੰ ਲੈ ਕੇ ਡਾਕਟਰ ਗਾਲਬ ਵਾਲੇ ਦੇ। ਜਸ਼ਨ ਥੋੜਾ ਜਿਹਾ ਕੰਮ ਵੱਧ ਹੋਇਆ ਪਿਆ।
ਤਲਵੰਡੀ ਗੇਟ ਤੋਂ ਨਾ ਜੋ ਜਗਰਾਉਂ।
ਪਹਿਲਾਂ ਜੂਸਰ ਲੈ ਲਈਏ ਤੁਹਾਡਾ। 4 ਵਜੇ ਆਉਣਾ ਰਾਮ ਜੀ।
ਹਾਂ, ਹੀ ਨਹੀਂ।
ਡਾਕਟਰ ਰਾਮ ਜੀ 4 ਵਜੇ ਆਉਣਗੇ, ਓਨਾ ਟਾਈਮ ਆਪਾਂ ਜੂਸਰ ਜਾਸਰ ਲੈ ਲਈਏ।
ਵਧੀਆ ਘਰੇਲੂ ਬ੍ਰਾਂਡ ਆ ਹੈਵਲ ਦਾ। ਹੂੰ ਹੂੰ
ਇਹਦੇ ਤੁਹਾਨੂੰ ਮਿਲੂਗਾ ਇੱਕ ਆਹ ਚਟਨੀ ਵਾਸਤੇ ਜਾਰ, ਆਹ ਸ਼ੇਕ ਵਗੈਰਾ ਲਈ, ਲੱਸੀ ਬਣਾਉਣ ਲਈ, ਜੋ ਮਰਜ਼ੀ ਚੀਜ਼ ਬਣਾ ਸਕਦੇ ਹੋ।
ਠੀਕ ਆਹ ਤਾਂ ਵਧੀਆ ਚੀਜ਼ ਆ ਯਾਰ। ਕੱਚ ਦਾ ਪਰ ਇਹ ਹਾਂ ਟੁੱਟਣ ਦਾ ਡਰ।
ਐਕਰੈਲਿਕ ਦਾ ਹੁੰਦਾ, ਕੱਚ ਨਹੀਂ ਹੈ, ਐਕਰੈਲਿਕ ਦਾ।
ਥੱਲੇ ਥੱਲੇ ਡਿੱਗ ਪਿਆ ਤਾਂ ਜਾਊ।
ਬਾਕਸ ਪੈਕ ਆਉਂਦੀ, ਕਾਪਰ ਵਾਇਰ ਮੋਟਰ ਸਾਰੀ ਇਹ।
ਕਾਪਰ ਦੀ ਬੰਨੀ ਵੀ ਆ ਬਾਈ?
ਕਾਪਰ ਦੀ 500 ਵਾਟ ਦੀ ਮੋਟਰ ਹੈ ਜੀ।
ਕਿੰਨੇ ਟਾਈਮ ਦੀ ਇਹਦੀ ਗਾਰੰਟੀ ਗਰੰਟੀ ਆ?
ਇਹਦੀ 5 ਸਾਲ ਦੀ ਹੈ ਮੋਟਰ ਦੀ।
ਠੀਕ ਆ।
ਇੱਕ ਮੋਟਰ ਦੇ ਕਿੰਨੇ ਟਾਈਮ ਦੀ ਗਾਰੰਟੀ ਲੱਗੀ ਇਹਦੀ? 2 ਸਾਲ ਦੀ।
ਓਕੇ।
2 ਸਾਲ। ਇਸ ਤਰ੍ਹਾਂ ਇਹ ਲੱਗ ਜਾਣਾ। ਇਹਦਾ ਜਿਹੜਾ ਉੱਪਰਲਾ ਜਾਰ ਹੈ, ਇਹ ਸਾਰਾ ਅਨਬ੍ਰੇਕੇਬਲ ਲੱਗਿਆ ਮਟੀਰੀਅਲ, ਜਿਵੇਂ ਤੁਸੀਂ ਪਿੱਛੇ ਸਾਡਾ ਡਿੱਗ ਪਿਆ ਸੀ ਡਿਸਪਲੇ ਤੋਂ।
ਹਾਂ ਹਾਂ।
ਉਵੇਂ ਵੀ ਅਨਬ੍ਰੇਕੇਬਲ ਹੀ ਹੈ, ਡਿੱਗੂਗਾ ਤੇ ਟੁੱਟੂਗਾ ਨਹੀਂ।
ਠੀਕ ਆ।
ਆਹ ਸਾਰਾ ਮਟੀਰੀਅਲ, ਲੌਕ ਵਗੈਰਾ ਬਿਲਕੁਲ ਨਵੇਂ ਡਿਜ਼ਾਈਨ ਦੇ, ਇੱਥੋਂ ਖੁੱਲ ਜੂਗਾ ਇਹਦਾ ਲੌਕ। ਆਮ ਲੋਕਾਂ ਦੇ ਵੱਡੇ ਵੱਡੇ ਲੱਗੇ ਹੁੰਦੇ, ਲੌਕ ਨਵੇਂ ਡਿਜ਼ਾਈਨ ਦੇ ਆ। ਜਾਲੀ ਵੀ ਵਧੀਆ ਸਾਰੀ ਸਟੀਲ ਦੀ ਹੈ, ਬਰੀਕ ਹੋਣ ਦੀ ਲੋੜ ਨਹੀਂ ਜੂਸ ਨੂੰ। ਆਹ ਇਹਨੂੰ ਜੂਸ ਨੂੰ ਦੱਬਣ ਲਈ ਆ ਗਿਆ, ਇੱਥੋਂ ਇਹਨੂੰ ਪ੍ਰੈਸ ਕਰਨ ਲਈ, ਪ੍ਰੈਸ ਕਰਨਾ, ਠੀਕ ਹੈ।
ਓਕੇ।
ਇੱਥੇ ਖੁੱਲ ਜੂਗਾ।
ਇੱਕ ਥੋੜੀ ਸ਼ਾਪ ਪੁੱਛਦੇ ਸੀਗੇ, ਉਹ ਦੱਸ ਦਿਓ ਵੀ ਕਿਹੜੀ ਆ, ਕਿੱਥੇ ਆ।
ਸ਼ਾਪ ਕੁੱਕੜ ਬਾਜ਼ਾਰ, ਰਾਣਾ ਗਿਫਟ ਹਾਊਸ, ਜਗਰਾਉਂ।
ਰਾਣਾ।
ਤੇ ਤੁਸੀਂ ਸਾਡਾ ਐਡਰੈਸ ਲੱਭ ਸਕਦੇ ਹੋ ਗੂਗਲ ਤੇ, Rana gift house.
Rana gift house.
ਹਾਂਜੀ।
ਜਗਰਾਉਂ।
ਜਗਰਾਉਂ।
ਭਰ ਦਿਓ ਗਾਰੰਟੀ ਕਰਾਂ ਬਾਈ ਜੀ। ਰਾਣਾ ਗਿਫਟ ਹਾਊਸ ਵਾਲਿਆਂ ਦੇ ਇਹਨਾਂ ਦੇ ਚੱਲੇ ਚੁੱਲੇ ਜਿਹੜੇ ਆਪਾਂ ਇਹਨਾਂ ਦੇ ਲੈ ਕੇ ਆਏ ਸੀਗੇ, ਤੁਸੀਂ ਵੀਡੀਓ 'ਚ ਪੁੱਛਦੇ ਸੀਗੇ ਬਹੁਤ ਜਾਣੇ, ਕੁੱਕੜ ਬਾਜ਼ਾਰ ਦੇ ਵਿੱਚ ਜਗਰਾਉਂ ਨਹੀਂ ਦੀ ਦੁਕਾਨ।
ਉੱਧਰ ਦੀ ਆਈ ਨਹੀਂ, ਮੈਂ ਤਾਂ ਉੱਧਰ ਦੀ ਆਈ ਆ।
ਤੁਹਾਡੇ ਰਾਮ ਜੀ ਕਿੱਧਰ ਨੇ? ਰਾਮ ਜੀ ਡਾਕਟਰ ਕਿੱਧਰ ਨੇ ਜੀ?
ਇੱਧਰ ਜਗਰਾਮ ਮਾਣੂਕਾ ਲਿਖ ਦੋ ਆ ਗਈ।
ਆ ਇੱਧਰ ਹੋਣਗੇ ਮੈਨੂੰ ਲੱਗਦਾ।
ਇੱਧਰ ਮਾਮਾ।
ਕਿੱਧਰ ਆ ਭੈਣੇ?
ਕਲਿਆਣੀ ਵਾਲੀ ਕਹਿੰਦੀ ਸੀ, ਕਲਿਆਣੀ ਨੂੰ ਮਾਣੂਕਾ ਚਲਾ।
ਜਿਹੜੀ ਮੇਰੀ ਗੱਲ ਸੁਣਾ, 5 ਨੰਬਰ ਚੁੰਗੀ ਲੰਘੇ?
ਹਾਂ, ਆਹ ਦੇ 5 ਨੰਬਰ ਚੁੰਗੀ ਤੇ ਹੀ ਆ। 5 ਨੰਬਰ ਚੁੰਗੀ ਲੰਘ ਕੇ ਆ ਕਿ ਮਗਰ ਆ?
ਇੱਧਰ ਆ।
ਇੱਧਰ ਆ ਕਲਿਆਣੀ ਕੋਲ।
ਗਲਤ ਲਿਆ ਜੀ। ਹਾਂ, ਇੱਧਰ ਤਾਂ ਹੈ ਹੀ ਨਹੀਂ, ਇੱਧਰ ਤਾਂ ਕਰਨਲ ਡਾਕਟਰ ਨੂੰ ਨਹੀਂ ਆ। ਦੱਸਦਾ ਸੀ ਭੈਣੇ ਕਿੱਥੇ ਉਹਦਾ ਆਪਾਂ ਕਮਲ ਚੌਂਕ ਚ ਆ ਗਏ ਝਾਂਸੀ ਰੰਗ।
ਪਿੱਛੇ ਨੂੰ ਮੋੜ, ਇੱਧਰ ਨੂੰ
ਨਾ, ਚਲੋ ਬਈ। ਹੋ ਗਿਆ ਉਹੀ ਕੰਮ ਜਾਂ ਨੇ ਤੇਰੇ ਵਾਲਾ।
ਨਹੀਂ ਜਾਣਾ ਹੋ ਗਈ ਆ, ਮੈਂ ਇੱਧਰ ਦੀ ਆਈ ਨਹੀਂ, ਮੈਨੂੰ ਹੁਣ ਸਾਰਾ ਲੰਘ ਆਇਆ
ਓਏ ਆਈ ਤਾਂ ਉਹੀ ਹਿਸਾਬ ਨਾਲ ਹੀ ਆ ਤੂੰ।
ਭੈਣੇ।
ਉੱਧਰ ਦੀ ਚੱਲ।
ਆਹ ਤੇ ਪਤਾ ਹੀ ਨਹੀਂ ਹੈਗਾ, ਉਹ ਮਗਰ ਆ, ਮੈਨੂੰ ਪਤਾ ਕਿੱਥੇ ਕਹਿਣੀ ਆ।
ਕਿੱਥੇ ਆ?
ਉਹ ਮਗਰ ਉੱਚੀ ਜੀ ਦੁਕਾਨ ਆ ਉਹਦੀ, ਸ਼ੀਸ਼ਿਆਂ ਵਾਲੀ।
ਉਹ ਤਾਂ ਤੰਬੂ ਲਾਈ ਬੈਠਾ ਯਾਰ।
ਦੁਕਾਨ ਹੀ ਭੁੱਲੀ ਫਿਰਦੀ ਆ ਡਾਕਟਰ ਰਾਮ ਜੀ ਦੀ। ਰਾਮ ਕੀ ਆਉਣਾ ਤੁਹਾਨੂੰ, ਉਹਦਾ ਦੁਕਾਨ ਹੀ ਨਹੀਂ ਪਤਾ ਡਾਕਟਰ ਦੀ।
ਨਾ ਆ ਗਏ ਆਪਾਂ ਮਾਣੂਕੇ ਆ ਗਏ। ਇਹਨੂੰ ਪਤਾ ਹੀ ਨਹੀਂ ਭੈਣੇ ਨੂੰ ਯਾਰ, ਲੈ ਡਾਕਟਰ ਦੀ ਦੁਕਾਨ ਕੱਲ ਆ ਕੇ ਗਈ ਆ ਨਾਲੇ। ਐਂ ਕਰਦੇ ਆ, ਇਧਰੋਂ ਰੈਕ ਅੱਡੇ ਤੋਂ ਲੈ ਕੇ ਉਧਰ ਬੱਸ ਅੱਡੇ ਤੱਕ ਤੇਰਾ ਗੇੜਾ ਦਵਾ ਦਿੰਨੇ ਆ, ਜਿੱਥੇ ਤੈਨੂੰ ਦੁਕਾਨ ਦੇ ਕੇ ਉੱਥੇ ਰਕਾ ਦੀ।
ਵੇਟ ਕਰੋ, ਮੈਂ ਉੱਤੇ ਸਰਚ ਮਾਰਦੀ ਆ।
ਅਸੀਂ ਤਾਂ ਪੁੱਛ ਲੈ ਕੇ
ਹਟ ਜਾ ਵੇ ਹੈ ਤੇ ਰੌਲਾ ਪਾਈ ਜਾਂਦੇ।
ਉਹ ਖੜੇ ਬਈ ਆ, ਅਸੀਂ ਤੈਨੂੰ ਕਦੋਂ ਕਿਹਾ? ਆਹ ਦੇ ਗਾਹਕ ਆ ਗਿਆ, ਆਹ ਦੇ ਆ ਗਈ ਦੁਕਾਨ ਰਾਮ ਜੀ ਡਾਕਟਰ ਦੀ। ਤੈਨੂੰ ਕਿਹਾ ਤਾਂ ਸੀਗਾ ਵੀ, ਤੈਨੂੰ ਮੈਂ ਇਹ ਕਿਹਾ ਸੀ ਵੀ ਉੱਚੀ ਦੀ ਦੁਕਾਨ ਆ ਉਹਦੀ। ਆਹ ਦੇ ਆ ਗਿਆ। ਹਾਂ ਚਲੋ, ਉਹਦੇ ਹੁਣ ਸਾਹ ਚ ਸਾਹ ਆਏ ਆ।
ਕਿਹਦੇ?
ਇਹਦਾ ਪਰ ਉਹ ਸਕੈਨ ਵਾਲਾ ਵਾ।
ਨਹੀਂ ਨਹੀਂ, ਉਹ ਇੱਧਰ ਲਿਖਾ ਦਿਓ।
ਟਾਈਫਾਇਡ, ਹਾਂ ਆਹ ਦੇ।
ਆਲ ਕਾਸੇ ਦਾ ਹੀ ਆ।
ਚਲੋ ਖਰਾ। ਭੈਣੇ ਕਿੱਥੇ ਰਹਿ ਗਈ? ਆਹ ਦੇ ਆ ਗਿਆ ਜਹਨਾ ਦਾ। ਹੋਰ ਲਾ ਜਹਨੇ। ਭੈਣੇ ਕਿੱਥੇ ਗਈ? ਭੈਣੇ ਕਿੱਧਰ ਗਈ?
ਤਿੰਨਾਂ ਦਿਨਾਂ ਦੀ ਦਵਾਈ ਦੇ।
ਲੱਗੀ ਨਹੀਂ ਹਜੇ।
ਕੀ ਕਹਿੰਦਾ?
ਉਹ ਕਹਿੰਦਾ ਹੋ ਜੂ ਠੀਕ ਤਿੰਨਾਂ ਦਿਨਾਂ ਚ ਫਰਕ ਪੈ ਜੂਗਾ। ਉਹ ਕਹਿੰਦਾ ਕਰੀਮ ਨੇ ਲਾ ਦੇਣਾ ਹੋਵੇ।
ਤੇਰੇ ਬਾਬੁਲ ਨੇ ਪੱਲਾ ਸਾਡੇ ਨਾਮ ਕੀਤਾ। ਮੁੱਛਾਂ ਆ ਗਈਆਂ, ਐ ਮੁੱਛਾਂ ਆ ਗਈਆਂ ਕੁੜੀ ਦੇ।
ਹੁਣ ਤਾਂ ਜਾ ਨਹੀਂ ਸਕਦੀ 40 ਦਿਨ ਜੀ।
ਹੈਂ, ਲੈ ਕੀ?
ਕਿਤੇ ਹੁਣ ਇਹੀ ਵੀ ਨਹੀਂ ਵਾਲ, ਦਾੜੀ ਵਾਲ ਮੈਂ ਵੀ।
ਕਹਿੰਦਾ।
ਕਿਉਂ ਆਪਾਂ ਪਾਰਲਰ ਜਮਾ ਨਹੀਂ, ਬਸ ਠੀਕ ਹੋਏ ਤੇ ਮੈਂ ਜਾ।
ਉਹ ਤੇਰਾ ਮੁੱਛਾਂ
ਸ਼ੁਕਰ ਹੈ, ਸ਼ੁਕਰ ਹੈ, ਰੈਸਟ ਮਿਲੂਗੀ।
ਮੁੱਛਾਂ ਬਣਾਉਣ ਵਾਲੀਆਂ।
ਹਾਂ, ਮੁੱਛਾਂ ਸਹੀ ਗੱਲ ਆ, ਤੇਰੀਆਂ ਬਣਾਉਣ ਵਾਲੀਆਂ ਹੁੰਦੀਆਂ, ਆਪਾਂ ਇਕੱਠੇ ਬੱਧਣੀਆਂ ਬਣਾਵਾਂਗੇ।
ਮੈਂ ਟ੍ਰਿਮਰ ਨਾਲ ਚੱਕ ਦੂੰਗੀ।
ਨਹੀਂ, ਮਜ਼ਾਕ ਨਹੀਂ, 40 ਦਿਨ ਕੁਛ ਨਹੀਂ ਕਰਨ ਲਾਉਣਾ।
ਮੈਂ ਨਹੀਂ ਕੋਲ ਵੀ।
ਅਰੇ ਹਾਂ, ਮੰਨਦੀ ਕਾਹਤੋਂ ਨਹੀਂ? ਡਾਕਟਰ ਦੇ ਲੈ ਕੇ ਚੱਲਾਂ।
ਮੰਮੀ ਨੂੰ ਪੁੱਛੋ।
ਉਹ ਮੇਰੇ ਤਾਂ ਸਿਰ 'ਚ ਆ, ਫਿਰ ਮੈਂ ਗੰਜ ਕਢਾਇਆ ਉਹਨਾਂ।
ਚੰਗਾ ਠੀਕ ਆ, ਇਹਨੇ ਨਹੀਂ ਮੰਨਣਾ ਯਾਰ। ਇਹ ਹੋਈ ਜਾਣ ਤੇ ਕੋਈ ਨਾ, ਮੁੱਛਾਂ ਬਣਾ ਕੇ ਆਵਾਂਗੇ ਆਪਾਂ। ਹਾਂ, ਬਾਹਲਾ ਹੀ ਟਾਈਮ ਲਾਇਆ ਜੀ। ਕੀ ਕਹਿੰਦਾ ਡਾਕਟਰ? ਪਾਰਲਰ ਤੇ ਤਾਂ ਨਹੀਂ ਜਾਈਦਾ ਹੁੰਦਾ ਹਨਾ? ਕਿੰਨੇ ਦਿਨ? ਹਾਂ ਬਸ, ਇਹ ਮੰਨਦੀ ਨਹੀਂ, ਕਹਿੰਦੀ ਮੈਂ ਤਾਂ ਜਾਣਾ ਵਾ। ਮੈਂ ਕਿਹਾ ਹੁਣ ਆਪਾਂ ਇਕੱਠੇ ਹੀ ਚੱਲਾਂਗੇ ਮੁੱਛਾਂ ਬਣਾਉਣ, ਉਦੋਂ ਇਹਦੇ ਵੀ ਆ ਜਾਣਗੀਆਂ।
ਜਾ ਵੇ ਪਰੇ।
ਹੋਰ।
ਐਵੇਂ ਬੋਲੀ।
ਚੰਗਾ ਫਿਰ। ਓ ਬਈ, ਘਰ ਆ ਗਿਆ ਤੁਹਾਡਾ। Good night, bye bye, love you.
ਬਸ ਇੱਕ ਬੋਤਲ ਦੇ ਦਿਓ।
Miss you all.
Charger ਦੇ ਮਾਮੀ।
ਚਾਰਜ ਫੜਾ ਬਈ। ਓਕੇ ਜਹਨੇ।
ਓਕੇ।
ਧਿਆਨ, 3 ਦਿਨਾਂ ਨੂੰ ਚੱਲਾਂਗੇ ਹੁਣ।
ਕਿਸੇ ਦੇ ਟੱਚ 'ਚ ਨਾ ਆਈ, ਚੰਗਾ।
3 ਦਿਨਾਂ ਨੂੰ ਆਵਾਂਗੇ ਦਵਾਈ ਲੈਣ। ਓਕੇ।
ਭੈਣੇ, ਉਹ ਡਾਹਣੀ ਲੈਣੀ ਆ ਕਿ ਲੋੜ ਹੀ ਨਹੀਂ?
ਡਾਹਣੀ ਤਾਂ ਹੁਣ ਬਾਹਰ ਛੱਡ ਦਿਓ, ਡਾਹਣੀ ਛੱਡ ਦਿਓ ਬਾਹਰ। ਤੂੰ ਤਾਂ ਕਹਿੰਦੀ ਪ੍ਰੈਸ ਵਾਲੇ ਦਾ ਫੋਨ ਨਹੀਂ ਆਇਆ, ਪ੍ਰੈਸ ਵਾਲਾ ਤਾਂ ਹਜੇ ਗਿਆ ਹੀ ਨਹੀਂ।
4 ਘੰਟੇ ਹੋ ਗਏ।
ਇਹ ਜਾਂ ਕੀ ਕਰਾਉਣ ਲੱਗ ਗਏ ਓ ਪ੍ਰੈਸ।
ਹੁਣ ਕੱਪੜੇ ਤਾਂ ਮੈਂ ਸਾਰੇ ਕੱਢਤੇ ਸੀ।
ਬਾਹਲੇ ਕੱਪੜੇ ਕੱਢਤੇ ਗੁੱਡੀ ਤੂੰ ਤਾਂ। ਤੇ ਉਹ ਨਜ਼ਾਰਾ ਬਈ, ਅੱਜ ਮੰਮੀ ਕੋਲੇ ਹੈ ਨਹੀਂ ਫੋਨ, ਅੱਜ ਡੈਡੀ ਕੋਲੇ ਰਹੂਗਾ।
ਮੇਰੇ ਕੋਲ ਤਾਂ ਨਹੀਂ ਫੋਨ।
ਹਾਂ, ਕਿੱਥੇ ਆ?
ਉਹ ਤੇਰੀ ਮਾਂ ਕੋਲ ਹੀ ਆ।
ਇਹ ਤਾਂ ਬਈ ਜਮਾਂ ਨਹੀਂ ਖਹਿੜਾ ਛੱਡਦੀ ਡੈਡੀ, ਬਾਹਲਾ ਫੋਨ ਦੇਖਦੀ ਆ ਬਈ।
ਮੈਂ ਕਹਿੰਦਾ ਜਿਉਂ ਕਰ ਸਾਹ ਲੈਣ ਦੇ ਦੇ 10 ਮਿੰਟ ਵੀ ਫੋਨ ਨੂੰ। ਪਹਿਲਾਂ ਤਾਂ ਦੇਖੀ ਜਾਊ ਆਹ ਨਾਟਕ ਨੂੰ ਬੋਲੀਆਂ ਹਨਾ, ਬਾਅਦ ਚ ਇੱਕ ਚੀਜ਼ ਨੂੰ ਜਿਹੜੀ ਰੀਲ ਆ ਗਈ ਉਹਨੂੰ ਨੇ 10 ਵਾਰੀ ਦੇਖਣਾ, ਉਹੀ ਚੀਜ਼ ਉਵੇਂ ਹੀ ਬੋਲੀ ਜਾਣੀ ਆ, ਜਿਵੇਂ ਸਿੱਖਦੀ ਹੁੰਦੀ ਆ ਉਹ ਚੀਜ਼ ਕਰਨੀ। ਫੇਰ ਇਹਨੇ ਲਾ ਲੈਣਾ, ਪਹਿਲਾਂ ਹੈਪੀ ਨੂੰ ਫੋਨ ਲਾਉਣਾ, ਹੈਪੀ ਦਾ ਫੋਨ ਘੰਟਾ ਚੱਲਿਆ, ਕੱਟਤਾ। ਚੰਗਾ ਮੰਮੀ, ਉਹ ਕਹਿੰਦੀ ਆ ਮੈਂ ਕੰਮ ਕਰ ਲਾਂ, ਕੱਟਤਾ। ਨਾਲ ਹੀ ਜੇ ਸੱਬੋ ਦਾ ਮੂਹਰੇ ਆ ਗਿਆ ਤਾਂ ਸੱਬੋ ਨੂੰ, ਜੇ ਆ ਗਿਆ ਕੰਮੇ ਦਾ ਮੂਹਰੇ ਤਾਂ ਕੰਮੇ ਨੂੰ। ਵੀ ਫੋਨ ਨੂੰ ਜਮਾਂ ਨਹੀਂ ਸਾਹ ਲੈਣ ਦਿੰਦੀ ਸੀਗੀ। ਅਸੀਂ ਤਾਂ, ਅਸੀਂ
ਨਾ, ਇਹ ਤਾਂ ਜਮਾਂ ਨਹੀਂ ਕਰਦਾ ਪੁੱਤ ਤੇਰਾ।
ਹਾਂ।
ਇਹ ਤਾਂ ਜਾਣਦਾ ਹੀ ਨਹੀਂ ਫੋਨ ਕਿਹੇ ਜਿਹਾ, ਕੀ ਚੀਜ਼ ਆ।
ਅਸੀਂ ਤਾਂ ਗੱਲਾਂ ਕਰਦੇ ਸੀ, ਕਿਹਾ ਦੇਖ ਲਾ। ਅਸੀਂ ਰਾਤ ਗੱਲਾਂ ਕਰਦੇ ਸੀ, ਅਸੀਂ ਕਿਹਾ ਮੰਮੀ ਅੱਜ ਦਾ ਦਿਨ ਚਲਾ ਲਾ, ਫਿਰ ਕੱਲ੍ਹ ਤੋਂ ਡੈਡੀ ਦੀ ਵਾਰੀ ਆ। ਫਿਰ ਡੈਡੀ ਨੇ ਨਹੀਂ ਸੈੱਟ।
ਡੈਡੀ ਨੇ ਨਹੀਂ ਬਾਹਰ ਨਹੀਂ ਲਾਏ ਫਲਾਣੇ।
ਬੋਲਾ।
ਜਮਾਂ ਨਹੀਂ ਲਾਉਂਦਾ।
ਬਾਹਲਾ ਫੋਨ ਦੇਖਦੀ ਆ ਵੀ। ਚੱਕ। ਇੰਨਾ ਫੋਨ, ਇੰਨਾ ਫੋਨ, ਬਾਅਦ ਚੋਂ ਕਹਿ ਦੋ ਹਾਏ ਹਾਏ, ਮੇਰੀਆਂ ਤਾਂ ਅੱਖਾਂ ਚੋਂ ਕਹਿੰਦੀ ਹੁੰਦੀ ਆ ਅੱਗ ਨਿਕਲਦੀ ਆ। ਕਹਿ ਦੂੰ ਮੇਰੀਆਂ ਤਾਂ ਅੱਖਾਂ ਚੋਂ ਅੱਗ ਨਿਕਲਦੀ ਆ, ਸਿਰ ਮੇਰਾ ਦੁਖਦਾ। ਹੋਰ ਹੁਣ ਸਿਰ ਦੱਸ ਕੀ ਕਰੇ?
ਇਹਦਾ ਫਰਕ ਪੈਂਦਾ।
ਪੈਂਦਾ ਹੀ ਆ ਫਰਕ ਡੈਡੀ। ਆ ਹੁਣ ਤੁਸੀਂ ਆ ਕੇ ਦੇਖ ਲੈ, ਫੋਨ ਉਹ ਪਿਆ ਟੇਬਲ ਤੇ, ਨਹੀਂ ਮੰਮੀ ਨੇ ਹੁਣ ਨੂੰ ਬਿਸਤਰਾ ਵਿਛਾ ਦੇਣਾ ਸੀ, ਇਹਨੇ ਆਰਾਮ ਨਾਲ ਲੈ ਕੇ ਚਲੋ ਵੀ ਉਂਗਲਾਂ ਹੀ ਮਾਰੀ ਜਾਣੀਆਂ ਸੀ ਉਹਦੇ।
ਆਪਾਂ ਚੰਗੀਆਂ ਚੀਜ਼ਾਂ ਹੀ ਦੇਖਦੀ ਆਂ ਮੈਂ, ਕੋਈ ਗਲਤ ਮਲਤ ਨਹੀਂ ਦੇਖਦੀ।
ਹਾਂ।
ਮੈਂ ਤਾਂ ਚੰਗੀਆਂ ਚੀਜ਼ਾਂ, ਮੈਂ ਤਾਂ ਵੱਧ ਖਬਰਾਂ ਦੇਖਦੀ ਆਂ।
ਕੀ ਦੱਸਿਆ ਖਬਰਾਂ 'ਚ?
ਖਬਰਾਂ ਦੇ ਵਿੱਚ ਆ ਜਿਹੜੇ ਆਹ ਦੱਸਦੇ ਆ ਬਈ ਦੂਜਾ ਆਪਣਾ ਪਾਣੀ ਆਉਂਦਾ, ਹੜ੍ਹ ਆ ਗਏ, ਫਲਾਨੇ ਪਿੰਡ ਆ ਗਿਆ, ਫਲਾਨੇ ਇੰਨੇ ਪਸ਼ੂ ਡੁੱਬ ਗਏ, ਇੰਨਾ ਦੂਜਾ ਮਾਲ ਡੁੱਬ ਗਿਆ, ਇੰਨਾ ਆਹ, ਬਸ ਇਹੋ ਜਿਹਾ ਕੁਛ ਹੀ ਦੇਖਦੀ ਮੈਂ।
ਕਿੱਥੇ ਡੁੱਬ ਗਏ?
ਕਿੱਥੇ ਆ ਉਹ?
ਲੈ ਚੱਕੂ ਹੁਣ ਬਸ। ਬਸ ਹੁਣ ਤਾਂ ਬਹਾਨਾ ਭਾਲਦੀ ਸੀ, ਚੱਕ ਲਿਆ। ਚਲੋ ਜੀ। ਡੈਡੀ ਵੀ ਇੱਕ ਦਿਨ ਬੰਨ੍ਹ ਤੇ ਫਿਰਦਾ ਸੀ ਬਿੱਟੂ ਕਹਿਣੇ ਤੇ।
ਗਿਆ ਸੀ ਮੈਂ।
ਹਾਂ, ਚੱਕ।
ਗਿਆ ਸੀਗਾ। ਮੈਂ ਕਿਹਾ ਐਵੇਂ ਲੋਕ ਭਾਵੇਂ ਕਹੀ ਜਾਂਦੇ ਆ, ਫੱਟੇ ਚੱਕ ਤੇ। ਹਾਂ। ਇੰਨਾ ਪਾਣੀ ਚੜ੍ਹ ਗਿਆ ਸਤਲੁਜ ਦੇ ਵਿੱਚ, ਭਾਵੇਂ ਕੁਛ ਨਹੀਂ ਗਾ, ਪਾਣੀ ਦੇ ਥੱਲੇ ਹੀ ਆ। ਹੋਰ?
ਉਹ ਵਿੱਚ ਤਾਂ ਡਰਾਈ ਵਾਲਾ ਆ ਜਾਂਦੇ ਆ, ਐਵੇਂ ਗੱਲ ਨਹੀਂ ਬਾਤ ਨਹੀਂ ਯਾਰ। ਕਈ ਪਿੰਡੀਂ ਆਇਆ ਵੀ ਆ ਪਾਣੀ, ਇਹੋ ਜਿਹੀ ਗੱਲ ਨਹੀਂ।
ਪਾਣੀ ਪੁੱਤ ਉਹਨਾਂ ਪਿੰਡਾਂ 'ਚ ਆਇਆ ਬੇਟੇ, ਜਿੰਨਾ ਪਿੰਡਾਂ ਦੇ ਵਿੱਚ ਸਹਿਣ ਹੈਗਾ ਪਾਣੀ ਦਾ।
ਹਾਂ ਬਈ, ਜਿੱਥੋਂ ਦੀ ਲੰਘਣਾ ਹੀ ਆ ਪਾਣੀ ਨੇ।
ਹਾਂ।
ਇੱਧਰੋਂ ਆਈ ਆ, ਦੇਖ ਲੈ।
ਆਹ ਤਾਂ ਬਾਹਲਾ ਗਲਤ ਰੇਤਾ ਲਾਇਆ।
ਸੜਕ ਤੇ ਆ ਯਾਰ, ਨਾ ਕੋਈ ਲਾਈਟ ਆ।
ਸਹੀ ਗੱਲ ਆ, ਜਾਂ ਕੋਈ ਲਾਈਟ ਵੀ ਨਹੀਂ ਜਗਾਈ। ਸਹੀ ਗੱਲ ਆ। ਬਾਈ ਉਹਨਾਂ ਨੁਕਸਾਨ ਹੋ ਗਿਆ ਵਿਚਾਰਿਆਂ ਦਾ ਯਾਰ, ਭੁੰਡੀ ਸਾਹਮਣੇ ਆ ਕੇ ਵੱਜੀ ਵਿਚਾਰਿਆਂ ਦੀ। ਬਾਈ, ਊਂ ਠੀਕ ਹੋ ਤੁਸੀਂ? ਕਿਹੜਾ ਪਿੰਡ ਆ ਬਾਈ? ਫੂਰ ਵਾਲਾ। ਗੱਡੀ ਬਾਈ ਉਹਨਾਂ ਦੀ ਜਮਾਂ ਹੀ ਨੁਕਸਾਨੀ ਗਈ। ਬਾਈ ਦੇ ਥੋੜੀ ਵੱਜੀ ਆ।
ਦੇਖ ਲਓ, ਕਰ ਲੈਂਦੇ ਗੱਲ ਡਾਕਟਰ ਨਾਲ।
ਕਰਾ ਦਿਓ, ਮੈਂ ਤਾਂ ਕਹਿੰਦਾ ਪੱਟੀ ਕਰਾ ਦਿਓ ਬਾਈ ਦੇ।
ਗੱਡੀ ਦਾ ਬਚਤ ਆ ਤੁਹਾਡੀ।
ਹੁਣ ਬਚ ਗਏ ਬਾਈ ਹੁਣੀ। ਨਹੀਂ, ਆਹ ਤਾਂ ਬਾਹਲੀ ਗਲਤ ਆ, ਤਾਂ ਯਾਰ ਸੜਕ ਤਾਂ ਸਾਰੀ ਰੋਕੀ ਪਈ ਆ ਰੇਤੇ ਨਾਲ। ਜਾਂ ਇੱਥੇ ਕੋਈ ਮੂਹਰੇ ਗਾਡੀ ਦੇਣ, ਲਾਈਟ ਉਹਦੇ ਲੱਗੀ ਆ ਜਗ੍ਹਾ ਤੇ ਬਾਬੇ ਦੀ ਤੇ, ਪਰ ਜਗਾਈ ਨਹੀਂ।
ਹਾਂ।
ਉਹਦਾ ਬਚਾਅ ਹੋ ਗਿਆ, ਆਹ ਗੱਲ ਕਰ, ਬਚ ਗਏ ਬਾਈ ਹੁਣੀ।
ਜੋਸ਼ੀ, ਮੇਰੀ ਗੱਲ ਸੁਣ ਓਏ, ਪ੍ਰੀਤ। ਆ ਇੱਥੇ ਚੜ੍ਹ ਕੇ ਨਾ ਇਹਦੇ ਅੰਦਰ ਹੀ ਆ ਲੈ ਬੱਤੀ ਆਉਣ।
ਬੱਤੀ ਛੱਡ ਦੋ ਯਾਰ, ਜਗ੍ਹਾ ਬਾਬੇ ਦੀ ਤਾਂ। ਵੱਜੀ ਤਾਂ ਹੋਊ ਸੱਟ ਯਾਰ, ਹੁਣ ਤੱਤੇ ਘਾਹ ਪਤਾ ਨਹੀਂ ਲੱਗਦਾ ਮੈਨੂੰ ਲੱਗਦਾ। ਉਹ ਨਾਲ ਇਕੱਠਾ ਕਰ ਦਿੰਦੇ ਨਾ, ਫੇਰ ਠੀਕ ਹੋਣਾ ਤਾਂ। ਸੜਕ ਸਾਰੀ ਰੋਕੀ ਵੀ ਆ ਯਾਰ। ਆਹ ਦੇ ਹੁਣ ਚੱਲ ਲਾਈਟ ਜਾਗ ਪਈ, ਪਤਾ ਤਾਂ ਲੱਗ ਜੂ ਮੂਹਰੇ ਵੀ ਰੇਤਾ ਪਿਆ। ਟਾਹਣੀਆਂ ਤੋਂ ਵੀ ਨਹੀਂ ਦਿਸਣਾ ਨਾ, ਟਾਹਣੀਆਂ ਤੋਂ ਵੀ ਨਹੀਂ ਦਿਸਣਾ ਯਾਰ।
ਨਹੀਂ, ਟਾਹਣੀਆਂ ਦਿਖ ਜਾਣਗੀਆਂ, ਲਾ ਦਿੰਦੇ ਆ ਪੰਜ।
ਉਹ ਨਹੀਂ ਤਾਂ ਉਹ ਬਾਈ ਉਹਨਾਂ ਦੀ ਗੱਡੀ ਦਾ ਕਰਾਓ ਮਗਰ ਨੂੰ ਯਾਰ, ਉਹ ਕਰ ਮਗਰ ਨੂੰ ਗੱਡੀ ਬਾਈ।